ਮਾਹੌਲ ਉਹ ਥੋੜਾ ਪਾਣੀ ਆ ਜਦੋਂ ਆਇਆ ਸ਼ਾਮ ਨੂੰ ਪਾਣੀ ਮਾਹੌਲ ਬਹੁਤ ਮਾੜਾ ਹੋ ਗਿਆ ਬਹੁਤ ਜ਼ਬਰਦਸਤ ਪਾਣੀ ਆਇਆ ਤੇ ਅਸੀਂ ਫਿਰ ਨਾ ਇੱਥੇ ਡੰਗਰ ਵੱਜੇ ਨੇ ਥੋੜਾ ਥੋੜਾ ਪਾਣੀ ਆ ਉੱਚੇ ਥਾਂ ਬੰਦ ਆ ਰਿਹਾ ਖੁਰਲੀ ਦੇ ਬੰਨ ਉੱਥੇ ਬੰਨ ਤੇ ਬੰਨ ਬਾਅਦ ਚ ਪਾਣੀ ਜਿਆਦਾ ਰਾਤ ਨੂੰ ਹੋ ਗਿਆ 11 12 ਵਜੇ ਉਸ ਡੰਗਰ ਮੈਂ ਟਰੈਕਟਰ ਨਾਲ ਵੱਧੇ ਉਸ ਮੈਂ ਖੁਰਲੀ ਨਾਲ ਵੱਧੇ ਖੁਰਲੀ ਚ ਡੰਗਰ ਵੜ ਗਏ ਉੱਚੇ ਉਹ ਵੜ ਗਏ ਤੇ ਆਖਿਆ ਉੱਚੇ ਥਾਂ ਹੋ ਗਏ ਉਹਦੇ ਤੋਂ ਉੱਚੇ ਜਾ ਗਿਆ ਉਹ ਵੇਖੋ ਦਰਖਤ ਇੱਥੇ ਪਾਣੀ ਆ ਗਿਆ ਟਰੈਕਟਰ ਦੀ ਛਧੜੀ ਤੇ ਉਹਨਾਂ ਦੇ ਫੇਰ ਔਖਿਆਂ ਸੋਂ ਕਿਤੇ ਖੁਰਲੀ ਵੱਢੀ ਸੀ ਲੱਕੜ ਦੀ ਲੰਬੜਦਾਰ ਦੇ ਡੇਰੇ ਖੜੀ ਆ ਹਾਂ ਉਹ ਧੂਕੇ ਲੱਗੇ ਗਾਈਆਂ ਵੱਡੀਆਂ ਰੱਥੇ ਵੱਡੇ ਨਹੀਂ ਹਾਂਜੀ ਉਹ ਵੱਡੇ ਦੇ ਯੋਰ ਹੋ ਗਿਆ ਮਰ ਗਈਆਂ ਤਿੰਨ ਮੱਝਾਂ ਮਤਲਬ ਜਿੰਨੇ ਵਾਪਸ ਨਹੀਂ ਗਈ ਤੇ ਫਿਰ ਡੰਗੜਾ ਤੁਹਾਰਾ ਰੱਥੇ ਵੱੜਦੇ ਨਹੀਂ ਆਖਿਆ ਵੀ ਸਾਨੂੰ ਨਾ ਹੁਣ ਰੋੜ ਦੇ ਮਰ ਗਈ ਡੰਗੜਾ ਤੇ ਉਹਨਾਂ ਦੇ ਫੇਰ ਰੱਥੇ ਵੱੜਦੇ ਸੂਣ ਵਾਲੀਆਂ ਮੱਝਾਂ ਕਿੰਨੇ ਸੀ ਉਹ ਤਿੰਨ ਮੱਝਾਂ ਮਰੀਆਂ ਜੀ ਉਸੇ ਹਾਂਜੀ ਇੱਕ ਡੰਗਰ ਦਾ ਸੇ ਪੰਜ ਛੇ ਤਿੰਨ ਮਰੀਆਂ ਤੇ 3000 ਰੁੜ ਗਈਆਂ 100 ਵਾਲਾ ਜਾਵੜੀਆਂ ਕਸਵਾਲਾ ਜਾਵੜੀਆਂ ਉੱਤੇ ਰਾਤ ਸਿਕ ਕੋਈ ਫੜ ਕੇ ਆਂਦੀ ਚੌਕੀ ਤੋਂ ਉਹਨੇ ਆ ਦੱਸਿਆ ਵੀ ਪਿੰਡ ਲੈ ਗਏ ਜੀਤਾ ਦੂ ਮੱਜਾ ਥੱਡੀਆਂ ਆਣ ਕੇ ਇਹਦੇ ਘਰ ਆਖਿਆ ਵੀ ਮੱਜਾ ਤੇਰੇ ਆ ਲਿਆ ਰਾਤ ਦਾ ਟਾਈਮ ਆ ਦਿਨ ਦੁਬਾ ਇੱਥੇ ਪਾਣੀ ਬੜਾ ਲੰਗ ਨਹੀਂ ਸਕਵੇ ਤੇ ਆਂਦਾ ਤੇਰੀਆਂ ਤੂੰ ਲੈ ਜੀ ਮੈਂ ਚੰਗਾ ਸਵੇਰੇ ਲੈ ਜਾਾਂਗੇ ਵੀ ਜੇ ਟਾਈਮ ਤੇ ਹੀ ਗਏ ਦੂਜੇ ਦਿਨ ਆਹਦਾ ਤੇ ਡੀਸੀ ਵੀ ਨਹੀਂ ਦੇ ਸਕ ਖੋਲ ਸਕਦਾ ਤੇ ਮੈਂ ਮੈਂ ਤਾਂ ਦੇ ਦੇ ਯਾਰ ਮਾਝ ਸੁਣ ਵਾਲੀ ਪੱਠੇ ਪੁੱਠੇ ਪਾਵਾਂਗੇ ਨਹੀਂ ਇੱਥੇ ਤੇ ਭੁੱਖੀਆਂ ਬੱਜੀ ਆ ਇਹ ਆਂਦਾ ਵਰਕਾ ਪਾੜਦੇ ਆਹਨ ਦੇਖੀ ਹਾਂਜੀ ਉੱਥੇ ਮੀਡ ਸ਼ੀਟ ਖਾਂਦਾ ਹੀ ਭਈ ਬੂਇਆ ਸਾਰੇ ਵੱਲ ਕੀਤੇ ਮੈਂ ਕੱਲਾ ਬੰਦਾ ਮੈਨੂੰ ਲੰਬੜਦਾਰ ਨੇ ਆਖਿਆ ਭੀ ਕੱਲਾ ਨਾ ਲੜੀ ਮੈਂ ਆਂਗਾ ਤੇ ਫੈਸਲਾ ਕਰਾਂਗਾ ਜਾ ਕੇ ਇਹਨਾਂ ਆਖਿਆ ਉਹਦੇ ਗੇੜੀਆਂ ਮੱਜਾਂ ਇਹ ਦਿਨ ਲਾਲਚੀ ਹੋ ਗਏ ਲਾਲਚੀ ਹੋ ਗਏ ਧੱਕੇ ਧੱਕੀ ਹੋ ਗਏ ਸਾਨੂੰ ਗਲਥੇ ਮਾਰੇ ਜਨਾਨੀ 'ਚ ਦੋ ਡੰਡੇ ਮੇਰੇ ਬਾਸ ਤੇ ਜਾਣਗੇ ਚਲੋ ਮੈਂ ਉਹ ਕਿਸੇ ਵਖਿਆ ਜੰਨੇ ਮਾਰ ਕੇ ਡਿੱਗ ਪਈ ਆ ਇੱਟਾਂ ਦੇ ਉੱਤੇ ਮੂੰਹ ਪਰਨੇ ਆ ਆਪੇ ਮੱਥਾ ਪਾੜ ਗਿਆ ਦਾ ਜੀਤਾ ਅੰਦਰੋਂ ਦਾਤਰ ਕੱਢ ਕੇ ਲਿਆ ਉਹ ਮੁੰਡੇ ਪ੍ਰਭਜੋਤ ਨੂੰ ਮਾਰਨ ਲੱਗਾ ਅਸੀਂ ਉਹ ਉਹਨੇ ਫੜ ਲਿਆ ਫੜ ਲਿਆ ਢਾ ਕੇ ਤੇ ਖੋਲ ਲਿਆ ਕੋਈ ਅਸੀਂ ਦਾਤਰ ਨਹੀਂ ਮਾਰਿਆ ਕੁਝ ਨਹੀਂ ਕੀਤਾ ਕਿਸੇ ਨੂੰ ਛੱਡ ਨਹੀਂ ਲਈ ਇੱਥੋਂ ਤੇ ਆਪੇ ਚੀਚੀ ਵੱਡੀ ਫਰਦਾ ਤੇ ਉਹ ਸਾਡੇ ਕੋ ਕੋਈ ਛਟ ਨਹੀਂ ਜੇ ਲਗੀ ਨਹੀਂ ਤੇ ਬਾਹ ਕੇ ਦੀ ਵੱਡੀ ਆ ਢੋਕੇ ਜਾ ਕੇ ਦਲੀ ਆ ਇਹ ਹੱਥ ਨਾਲ ਬੰਨ ਕੇ ਦਾਤਰੀ ਤੇ ਪੱਠੇ ਵੱਡਦਾ ਤੇ ਆਪ ਜਾ ਕੇ ਨੇ ਕੰਮ ਕੀਤਾ ਆ ساری ਕੁਛ ਵੀ ਕੀ ਕੰਮ ਕੀਤਾ ਜੀ ਇਹ ਜੀ ਨੇ ਹੱਥ ਵਡਿਆ ਉੱਥੇ ਜਾ ਕੇ ਚੀਚੀ ਵੱਡੀ ਚੀਚੀ ਵੱਡ ਕੇ ਤੇ ਉਹ ਸ਼ਬਜਾਂ ਬਣ ਜਾਂ ਸਾਡੇ ਉਹਨਾਂ ਨੇ ਰਾਜਾਜ ਪਰਚਾ ਬਣਾਇਆ ਅਸੀਂ ਸਰਕਾਰ ਨੂੰ ਮੰਗ ਕਰਦੇ ਆ ਸਾਡਾ ਫੈਸਲਾ ਕੀਤਾ ਜੇ ਇਨਕੁਆਰੀ ਕੀਤੀ ਜੇ ਕਿੰਨੇ ਜਣ ਮਜੂਸੀ ਕਰਕੇ ਜਦੋਂ ਮੈਂ ਤੇ ਮੇਰੀ ਫੈਮਲੀ ਸੀ ਉਹ ਪਿੱਛੀ ਆ ਅਸੀਂ ਛਤੜੀ ਤੇ ਰਹੇ ਹਾਂ ਜੀ ਮੇਰੇ ਘਰ ਦੀ ਹਾਂ ਕਿੰਨੇ ਦਿਨ ਕਿੰਨੇ ਦਿਨ ਰਹੇ ਦੋ ਦਿਨ ਤੇ ਉਹ ਰਾਤਾਂ ਹਾਂਜੀ ਉਹ ਰਾਤਾਂ ਰਹੇ ਹਾਂ ਤੇ ਜੇ ਉੱਥੇ ਦੇ ਨਹੀਂ ਉਤਰੇ ਆ ਜਦੋਂ ਪਾਣੀ ਇੱਥੇ ਤੇ ਆ ਮਰ ਜਾਨ ਕੇ ਕੋਈ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਬਚਾਉਣੀ ਹੈ ਕੋਈ ਹੰਕਾਰੀ ਦੇ ਇਧਰ ਨੂੰ ਕੋਈ ਮੂੰਹ ਨਹੀਂ ਜੀ ਕਰ ਸਕਦਾ ਯਾਰ ਯਾਰ ਫੁੱਟ ਪਾਣੀ ਇੱਥੇ 12-15 ਫੁੱਟ ਜਿਗਲਾਸ ਚ ਪਾਣੀ ਆ ਥੜਾ ਉੱਚੀ ਜ਼ਮੀਨੋਂ ਇੱਥੇ ਹੀ ਪਾਣੀ ਹੋ ਗਿਆ 6 ਫੁੱਟ 7 ਫੁੱਟ ਹਾਂਜੀ ਇੱਥੇ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਦੇ ਨਾਮ ਕੋ ਆਈ ਸਕੇ। ਸੀ ਨਹੀਂ ਕੀਤਾ ਜੀ ਇਹ ਨੰਬਰਦਾਰ ਗਿਆ ਤੇ ਆਂਦਾ ਵੀ ਲੈ ਲੋ ਖੋਲ ਲੋ। ਤੇ ਉਹ ਭੱਜ ਗਏ ਫੌਜ ਨਾਲ। ਫੌਜ ਨੂੰ ਲਾਇਏ ਸਾਡੇ ਉੱਤੇ। ਉਹ ਮਾਤਾ ਨੂੰ ਛੱਡ ਲਾਇਆ ਅਸੀਂ ਨਹੀਂ ਲਾਈ। ਅਸੀਂ ਆਪਣੀਆਂ ਮੱਜਾਂ ਲੈ ਕੇ ਆ ਗਏ। ਅਸੀਂ ਕਿਸੇ ਪਾਸੇ ਗਏ ਹੀ ਨਹੀਂ ਗਏ। ਹਾਂਜੀ ਇਹ ਭੱਜ ਕੇ ਚਲੇ ਗਏ ਸਾਡੂ ਦੇ ਭਾਂਸੇ ਨਹੀਂ ਸਾਹੀ ਕੀ ਕਰਨ ਜਾਣਾ। ਸਾਡੇ ਨਗਰ ਆ ਕੇ ਸਾਡੂ ਅਸੀਂ ਥੜੇ ਨਹੀਂ ਜਾਣਾ ਪਿਆ ਸਾਡੂ। ਇਹ ਚਲੇ ਗਏ ਨੇ। ਇਹਨਾਂ ਬਣਾਈਆਂ ਛੱਬੀਆਂ ਸਾਡੇ ਤੋਂ ਜਾ ਕੇ। ਕੀ ਮੰਗ ਕਰਦੇ ਆ ਪ੍ਰਸ਼ਾਸਨ ਅਸੀਂ ਇਹ ਮੰਗ ਕਰ ਰਹੇ ਆ ਇਨਸਾਫ ਹੋਣਾ ਚਾਹੀਦਾ ਇੱਥੇ ਆ ਕੇ ਇਹਨਾਂ ਦਾ ਕਰਦੇ ਇਨਕੁਆਰੀ ਐਸਐਸਪੀ ਐਸਐਸਪੀ ਨੂੰ ਅਸੀਂ ਬੇਨਤੀ ਕਰਦੇ ਆ ਉਹ ਉੱਚ ਅਧਿਕਾਰੀਆਂ ਨੂੰ ਹੱਥ ਜੋੜ ਕੇ ਸਾਡਾ ਫੈਸਲਾ ਕੀਤਾ ਜੇ ਤੁਹਾਡਾ ਨੁਕਸਾਨ ਵੀ ਬਹੁਤ ਹੋਇਆ ਹੈ ਨੁਕਸਾਨ ਸਾਡਾ ਜਥੇਬੰਦੀ ਤੁਹਾਡੇ ਕੋਲ ਜਾਂ ਕੋਈ ਸਰਕਾਰ ਦਾ ਅਧਿਕਾਰੀ ਆ ਜਥੇਬੰਦੀਆਂ ਬਹੁਤ ਆਈਆਂ ਨੇ ਜੀ ਉਹ ਜਥੇਬੰਦੀਆਂ ਜੀ ਪਿੰਡ ਚ ਚਲੀਆਂ ਜਾਂਦੀਆਂ ਡੇਰਿਆਂ ਤੇ ਨਹੀਂ ਅਜੇ ਆ ਸਕੀਆਂ ਪਾਣੀ ਕਾਰਨ ਹੋਣ ਆਉਂਦੀਆਂ ਨਹੀਂ ਅਜੇ ਤੱਕ ਨਹੀਂ ਵਿਚਾਰਿਆ ਕਿ ਪੁੱਜਿਆ ਗਿਆ ਕੋਈ ਲੋੜ ਮੰਗ ਹੈ ਜੀ ਹੁਣ ਅਸਲ ਵਿੱਚ ਕੋਈ ਲੋੜ ਮੰਗ ਹੁਣ ਇਹ ਤੇ ਗਵਰਨਮੈਂਟ ਵੀ ਵੇਖ ਲੋ ਖਰਾਬਾ ਹੋਇਆ ਹਸਲਾਂ ਦਾ ਕੋਠਿਆਂ ਦਾ ਸਭ ਨੁਕਸਾਨ ਹੋ ਗਿਆ ਤੇ ਕੋਈ ਸ਼ਾਇਦ ਬਚੀ ਨਹੀਂ ਕਰ ਜੇ ਕੁਝ ਫਿਰ ਜਿਹੜੇ ਮਰੇ ਕਾਫੀ ਮਹਿੰਗੇ ਹੋਣਗੇ ਨਾ ਲੱਖਾਂ ਹਾਂਜੀ ਹਾਂਜੀ ਲੱਖ ਲੱਖ ਡੇਡ ਡੇਡ ਲੱਖ ਦੇ ਡੰਗਰ ਜੇ ਹਾਂਜੀ ਉਹ ਮੱਝ ਇੱਕ ਬਜੀ ਉਹਨਾਂ ਦੇ ਨਾਲ ਦੀ ਇਹ ਉਹਨਾਂ ਦੀ ਛੋਟੀ ਆ ਹਾਂਜੀ ਇਹ ਮਹਿੰਗੇ ਮੁੱਲ ਦੇ ਡੰਗਰ ਹੀ ਨਸਲ ਦੇ ਡੰਗਰ ਤੇ ਸੋਣ ਵਾਲੀਆਂ ਇੱਕ ਮਹੀਨੇ ਨੂੰ ਡੇਡ ਨੂੰ ਇੱਥੇ ਤੱਕ ਸੋਣ ਵਾਲੇ ਡੰਗਰ ਵੈਰੀ ਗੁਰ ਹਲਸਾ ਸ੍ਰੀ ਵੈਗੁਰ ਦੀ ਗੁਪਤ ਹੈ ਮੈਂ ਇਸਤਨਾਤ ਸਿੰਘ ਬਟੂ ਪਿੰਡ ਕਣੀ ਕੀ ਬਟਲ ਮੜਦਾਰ ਇਹ ਇਹਨਾਂ ਦੇ ਮੈਨੂੰ ਇਹਦੇ ਬੇਟਾ ਮੇਰਾ ਨਾਮ ਡਰਾਈਵਰੀ ਕਰਦਾ ਇਹਨੂੰ ਹੀ ਛੋਟੇ ਨਾਂਜ ਕਾਲੂ ਕਹਿੰਨੇ ਆ ਨਾਂ ਇਹਦਾ ਗੁਰਦੇਵ ਸਿੰਘ ਆ ਤੇ ਉਹਨੇ ਮੈਨੂੰ ਦੱਸਿਆ ਕਿ ਸੁਭਾ ਸਾਡੀਆਂ ਮੱਜਾਂ ਇਤਨਾ ਰੁੜ ਗਈਆਂ ਨੇ ਤੇ ਇਤਨਾ ਗੱਲਾਂ ਬਸਨ ਪਤਾ ਲੱਗ ਗਿਆ ਚਲੋ ਉੱਥੇ ਪਾਰ ਪਾਣੀ ਗੁਣੀ ਲਾਦਦੇ ਰਹੇ ਜਿੱਤਨਾ ਜੋ ਵੀ ਕੰਮ ਹੋਈਆਂ ਤੇ ਪਿੰਡ ਇਹ ਗਿਆ ਪਹਿਲੋ ਜਦੋਂ ਮਜਾਂ ਨੇ ਲੈ ਕੇ ਆਉਂਦੀਆਂ ਤੇ ਇਹਨੇ ਇੱਕ ਮੱਝ ਆਪਣੀ ਪਹਿਲੋਂ ਕਸੋਂ ਨੂੰ ਲੈ ਕੇ ਆਂਦੀ ਉਹਨੇ ਅੱਖ ਵੀ ਮੱਜਾਂ ਜੀਤੇ ਨੇ ਵੀ ਖੜੀਆਂ ਨੇ ਕਹਿੰਦੇ ਕੋਈ ਨਹੀਂ ਜੀਤਾ ਕਰਦੇ ਬੰਦਾ ਦੇਖ ਲਾਂਗੇ ਤੇ ਇਹ ਜਦੋਂ ਜੀਤੇ ਹੋ ਗਏ ਤਾਂ ਉਹਨੇ ਕਿਹਾ ਪਿੱਲੇ ਜੋ ਕਾ ਮੱਝਾਂ ਦਾ ਦੀਆਂ ਤੁਸੀਂ ਲੈ ਜਾ ਤੇ ਦੋ ਦਿਨ ਛੱਡ ਕੇ ਫੇਰ ਗਏ ਕਹਿੰਦੇ ਨਹੀਂ ਕੋਈ ਮੱਜਾ ਮੱਜਾ ਤੁਹਾਡੀਆਂ ਨੀਗੀਆਂ ਇਹ ਫਰਾ ਉਹਦੀਆਂ ਮੱਜਾਂ ਨੇ ਇਹਦੀਆਂ ਮੱਜਾਂ ਨੇ ਰੁੜ ਕੇ ਪਿੱਛੋਂ ਆਈਆਂ ਜਾਂ ਰੁੜ ਕੇ ਫਾਈਆਂ ਜਿਹੜਾ ਫੜਲੇ ਫੜਲੇ ਫਿਰ ਇਹਨਾਂ ਚਲੋ ਮੈਨੂੰ ਫੋਨ ਫਾਨ ਕੀਤਾ ਮੈਨੂੰ ਸੁਣਾ ਕੇ ਲਿਆ ਤੇ ਮੈਂ ਪਰੋਂ ਆਇਆ ਮੈਂ ਪਰ ਆਣ ਕੇ ਤੇ ਮੈਂ ਉਹਨਾਂ ਨੂੰ ਕਿਹਾ ਬੈਜੋ ਮੱਜੀਆਂ ਤੇ ਬੈਠੇ ਆਂ ਅਹੀਂ ਤੇ ਦੋ ਮੈਂ ਆ ਮੇਰਾ ਨਾਮ ਮੇਰਾ ਨੌਕਰ ਆ ਤੇ ਇਹ ਆ ਨਾਲ ਆ ਤੇ ਦਾ ਬੇਟਾ ਆ ਇੰਚਰ ਜਣੇ ਆਹੀਂ ਤੇ ਅਹੀਂ ਮੱਜੀਆਂ ਤੇ ਬਹਿ ਗਏ ਆ ਤੇ ਮੈਂ ਕਹਿ ਵੀ ਕਰੋ ਜਿਹੜੀ ਗੱਲ ਕਰਨੀ ਏ ਉਹ ਵੀ ਬਹਿ ਗਏ ਨੇ ਮੈਂ ਵੀ ਉਹ ਡੰਗਰਾਂ ਦੀ ਗੱਲ ਆ ਕਿ ਡੰਗਰ ਉੱੜ ਕੇ ਆਏ ਉਹਨਾਂ ਦੀ ਗੱਲ ਇਹਦਾ ਜਿਹੜਾ ਵੱਡਾ ਬੇਟਾ ਆ ਵਿਦਿਆਸਾਗਰ ਉਹ ਕਹਿੰਦਾ ਵੀ ਕਿਹੜੇ ਡੰਗਰ ਇੱਕੋ ਤਾਂ ਉੱਠ ਕੇ ਕਹਿੰਦਾ ਤੇ ਇਹਦਾ ਬੇਟਾ ਕਹਿੰਦਾ ਵੀ ਜਿਹੜੇ ਸਾਡੇ ਡੰਗਰ ਨੇ ਹੋਰ ਕਿਹੜੇ ਡੰਗਰ ਨੇ ਉਹ ਕਹਿੰਦੇ ਇਹਦੇ ਡੰਗਰ ਕਹਿੰਦਾ ਡੀਸੀ ਨਹੀਂ ਲੈ ਸਕਦਾ ਇਹਦੇ ਉਹ ਅਜੀ ਆ ਫਰੰਡ ਨੂੰ ਹਵਾ ਪਤਾ ਨਹੀਂ ਕਿਹੜੀ ਚੀਜ਼ ਏ ਜੀ ਇੱਕ ਮੈਂ ਸਰਕਾਰ ਕੋ ਇਹ ਕਰਦਾ ਮੰਗ ਵੀ ਉਹਦੇ account check ਕੀਤੇ ਜਾਣ ਉਹਦਾ ਸਾਰਾ ਕੁਝ ਚੱਕ ਜੀ ਉਹਦੇ account ਚ ਇੰਨਾ ਪੈਸਾ ਆਉਂਦਾ ਕਿੱਥੋਂ ਆ ਬਸ ਮੈਨੂੰ ਇੰਨਾ ਕਿ ਮੈਂ ਬਾਲੀਆਂ ਗੱਲਾਂ ਕਰਨੀਆਂ ਨਹੀਂ ਲਈ ਤੁਸੀਂ ਪਿੰਡ ਦੇ ਇੱਕ ਮੋਦ ਪਰ ਆਜਿ ਮੈਂ ਤੁਹਾਡੇ ਮੈਂ ਪਿੰਡ ਦਾ ਨੰਬਰ ਨਹੀਂ ਆਖੀ ਕਿ ਲੱਗੇ ਉਹ ਤੇ ਇਹਨਾਂ ਦੇ ਡੰਡੇ ਮਾਰਦੇ ਰਹੇ ਜੇ ਮੈਂ ਛਡੋਂਦਾ ਰਹੇ ਡੰਡੇ ਮਾਰਦੇ ਤੇ ਉਹਨੇ ਮੈਨੂੰ ਸਗੋ ਕਹਿੰਦਾ ਵੀ ਜੋ ਤੂੰ ਇਹਨਾਂ ਦੇ ਨਾਲ ਆਇਆ ਜੋ ਕਰਨਾ ਕਰਨਾ ਜਿਹੜਾ ਕੋਈ ਪਰਚਾ ਆ ਕੀ ਮੰਗ ਕਰਦੇ ਪਰਚੇ ਉਹਨਾਂ ਛਬੀਆਂ ਕਰਾਈਆਂ ਜੀ ਛਬੀਆਂ ਦੀ ਝੂਠੀਆਂ ਨੇ ਤੇ ਮੈਂ ਸਰਕਾਰ ਨੂੰ ਮੰਗ ਕਰਦਾ ਐਸਸਿਸ ਜੀ ਸਾਹੁ ਨੂੰ ਮੈਂ ਅਰਮੰਗ ਕਰ ਮੰਗ ਕਰਦਾ ਵੀ ਇਹਦੀ ਇਨਕੁਆਇ ਜਾਂਚ ਹੋਣੀ ਚਾਹੀਦੀ ਹੈ ਇਹਨਾਂਕੁਆਰੀ ਹੋਣੀ ਚਾਹੀਦੀ ਹੈ। ਬਸ ਇਹੋ ਹੀ ਸਾਨੂੰ ਸੰਦੇਸ਼ ਹੈ ਜੀ ਇਨਕੁਆਰੀ ਹੋਵੇ। ਉਹ ਸਾਫ ਹੋ ਜਾਵੇ। ਇਨਸਾਫ ਹੋਵੇ ਬਸ ਇਨਸਾਫ ਹੋਣਾ ਚਾਹੀਦਾ ਇਹਦਾ ਨਾ ਇਹਦਾ ਰਿਆ ਤੇ ਅੱਗੇ ਕੱਖ ਨੀਗਾ। ਪੰਜ ਚਾਰ ਮੱਜਾਂ ਮਰ ਰੁੜਗੀਆਂ ਨੇ ਫਸਲ ਮਾਰੀ ਗਈ ਆ। ਤੇ ਕੋਠੇ ਟਹਿ ਗਏ ਕੱਖ ਰਿਆ ਨੀਗਾ। ਚਲੋ ਤੇ ਸਾਰੇ ਨਾਲ ਚਲੋ ਫੇਰ ਵੀ ਜਿਹਦੇ 5-7 ਡੰਗਰ ਰਲੇ 5-6 ਡੰਗਰ ਰਲੇ ਇਹਨਾਂ ਕਟਿ-ਕੁਟੀਆਂ ਮਰਗੀਆਂ ਸਾਰੀਆਂ ਮਰਗੀਆਂ ਦੇ ਭਰਾਵਾਂ ਦੀਆਂ ਮਰਗੀਆਂ ਇਹਦੀਆਂ ਮਰਗੀਆਂ